ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੇਖਾ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜਿਹੜੀ ਪੈਂਦੀ ਹੈ ਉਹ ਬਾਘਾ ਪੁਰਾਣਾ ਹੈ। ਬਾਘੇ ਪੁਰਾਣੇ ਤੋਂ ਜਦੋਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਦੋਸਤੋ, ਤਾਂ ਸਮਾਲਸਰ ਤੋਂ ਸੜਕ ਸਿੱਧੀ ਸੇਖਾ ਕਲਾਂ ਚ ਆਉਂਦੀ ਹੈ। ਇਹ ਸੜਕ ਅੱਗੇ ਬੰਬੀਆ ਭਾਈ ਹੋ ਕੇ ਬਰਗਾੜੀ ਵੱਲ ਨੂੰ ਜਾਂ ਸੁਖਾਨੰਦ ਵੱਲ ਨੂੰ ਚਲੀ ਜਾਂਦੀ ਹੈ। ਸੋ ਸੇਖਾ ਕਲਾਂ ਪਿੰਡ ਦੇ ਵਿੱਚੋਂ ਇਹ ਵੀਡੀਓ ਬਣ ਰਹੀ ਹੈ ਤੇ ਜਿਹੜੇ ਵੀਰ ਕੋਲੋਂ ਵੀਡੀਓ ਬਣਾ ਰਹੇ ਆ, ਬਾਈ ਬਰੀਡਿੰਗ ਤੇ ਕੰਮ ਕਰਦਾ, ਮੁਰ੍ਹਾ ਨਸਲ ਦਾ ਇਹਨੂੰ ਸ਼ੌਂਕ ਹੈ। ਪਹਿਲਾਂ ਵੀ ਵੀਡੀਓ ਤੁਸੀਂ ਦੇਖ ਚੁੱਕੇ ਹੋ। ਮੈਂ ਦੂਜੀ ਵੀਡੀਓ ਇਸ ਬਾਈ ਕੋਲੋਂ ਇੱਥੋਂ ਬਣਾ ਰਿਹਾ ਕਿਉਂਕਿ ਅੱਜ ਇੱਕ ਮੱਝ ਇਹਨੇ ਵਿਕਾਊ ਕੀਤੀ ਹੈ। ਹਾਲਾਂਕਿ ਵੈਸੇ ਵੀਡੀਓ ਤੀਜੀ ਹੈ ਕਿਉਂਕਿ ਇੱਕ ਝੋਟੀ ਬਾਈ ਕੋਲ ਖੁੱਲੀ ਛੱਡੀ ਹੁੰਦੀ ਸੀ ਤੇ ਮਗਰ ਹੀ ਤੁਰੀ ਫਿਰਦੀ ਸੀ, ਉਹਦੀ ਵੀਡੀਓ ਤੁਹਾਨੂੰ ਇੱਕ ਵਾਰ ਇੱਕ ਮੇਲੇ ਦੇ ਵਿੱਚੋਂ ਦਿਖਾ ਚੁੱਕਾ, ਧਨੌਲੇ ਵਾਲੇ ਚੋਂ। ਅੱਜ ਦੀ ਵੀਡੀਓ ਦੀ ਇਹ ਮੱਝ ਵਿਕਾਊ ਹੈ ਦੋਸਤੋ, ਤੇ ਇਹ ਮੱਝ ਹੀ ਤੁਹਾਨੂੰ ਦਿਖਾਊਂਗਾ। ਬਾਕੀ ਪਸ਼ੂ ਬਾਈ ਦੇ ਫੇਰ ਕਿਸੇ ਦਿਨ ਦਿਖਾਵਾਂਗੇ ਜਦੋਂ ਚੰਗੀ ਤਰ੍ਹਾਂ ਤਿਆਰ ਕੀਤੇ ਹੋਏ। ਅੱਜ ਇੱਕ ਮੱਝ ਇਹਨੇ ਵਿਕਾਊ ਕੀਤੀ ਹੈ ਤੇ ਬਿਲਕੁਲ ਹੀ ਤਾਜੀ ਸੂਈ ਵੀ ਮੱਝ ਹੈ। ਵੈਸੇ ਤਾਂ ਜਦੋਂ ਪਸ਼ੂ ਦੂਜੇ ਓਪਰੇ ਬੰਦੇ ਤੋਂ ਡਰਦਾ ਰਹਿੰਦਾ, ਮੂੰਹ ਖੋਲ ਲੈਂਦਾ, ਤਾਂ ਉਹ ਤਾਜ਼ਾ ਪਸ਼ੂ ਆਮ ਤੌਰ ਤੇ ਖੋਲਦਾ। ਤੇ ਇਹਨੇ ਜਨਮ ਕੱਟੀ ਨੂੰ ਦਿੱਤਾ ਹੈ। ਕੱਟੀ ਚੰਗੇ ਬੁੱਲ ਦੀ ਹੈ, ਕਿਹੜੇ ਬੁੱਲ ਦੀ ਉਹ ਡਿਟੇਲ ਆਪਾਂ ਨੂੰ ਬਾਈ ਜੀ ਦੱਸ ਦੇਣਗੇ। ਸੋ ਲਾਸਟ ਤੱਕ ਵੀਡੀਓ ਦੇਖਿਓ, ਜਿਹਨੂੰ ਇਹ ਮੱਝ ਪਸੰਦ ਆ ਜੂ ਤੁਸੀਂ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਲਖਵੀਰ ਸਿੰਘ ਬਾਈ ਜੀ।
ਲਖਵੀਰ ਬਾਈ, ਮੁਰ੍ਹਾ ਨਸਲ ਤੇ ਕੰਮ ਕਰ ਰਹੇ ਹੋ ਮੇਰੇ ਖਿਆਲ 'ਚ ਨਾ?
ਹਾਂਜੀ ਹਾਂਜੀ।
ਅੱਜ ਜਿਹੜੀ ਇਹ ਮੱਝ ਆਪਾਂ ਵੇਚਣ ਲੱਗੇ ਹੋ ਬਾਈ, ਕਿੰਨਵਾਂ ਸੂਆ ਸੂਪੀ?
ਦੂਜੇ ਸੂਏ ਸੂਈ ਆ ਬਾਈ ਜੀ।
ਦੂਜਾ ਸੂਆ।
ਹਾਂਜੀ।
ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਨਹੀਂ, ਘਰ ਦੀ, ਇਹਦੀ ਮਾਂ ਖਰੀਦੀ ਸੀ ਬਾਈ ਜੀ ਆਪਾਂ।
ਇਹਦੀ ਮਾਂ ਕਿੱਥੋਂ ਖਰੀਦੀ ਸੀ ਆਪਾਂ?
ਇਹ ਮਿਹੜੀ ਪਿੰਡ ਤੋਂ ਖਰੀਦੀ ਸੀ ਵੀਰੇ ਆਪਾਂ।
ਮਿਸ਼ੜੀ ਹਰਿਆਣੇ 'ਚ?
ਹਾਂਜੀ ਹਾਂਜੀ, ਸਰਸਾ ਜ਼ਿਲ੍ਹਾ।
ਠੀਕ ਹੈ।
ਹਾਂਜੀ
ਅੱਛਾ ਬਾਈ, ਇਹ ਝੋਟੀ ਘਰ ਦੀ ਹੈ ਤਾਂ ਪਤਾ ਹੈ ਕਿਹੜੇ ਸਾਨ ਦੀ ਹੈ?
ਹਾਂਜੀ, M51 ਦੀ ਹੈ ਵੀਰੇ, HLDB ਸੀਮਨ ਦੀ ਹੈ ਖੁਦ।
ਮੱਝ ਦੇ ਨਾਲ ਆਈ ਸੀ ਜਾਂ ਆਪਾਂ AI ਕਰਾਈ?
ਨਹੀਂ ਨਹੀਂ, ਇਹਦੇ ਮੈਂ ਆਪ ਸੀਮਨ ਲਵਾਇਆ ਸੀ ਇਹਦੀ ਮਾਂ ਦੇ ਬਾਈ।
ਠੀਕ ਹੈ,
ਉਸ ਤੋਂ ਪਹਿਲੇ ਸੂਏ ਲਈ ਸੀ, ਉਦੋਂ ਵੀ ਮਗਰ ਕੱਟੀ ਸੀਗੀ ਤੇ ਮੈਂ ਆਪ ਸੀਮਨ ਲਵਾਇਆ ਸੀ।
ਠੀਕ ਹੈ। M51 ਦੀ ਆਪ ਹੈ।
ਹਾਂਜੀ, ਓਰੀਜਨਲ ਸੀਮਨ ਆ ਵੀਰੇ।
ਠੀਕ ਹੈ। ਹੁਣ ਇਹਨੇ ਬੱਚਾ ਕੀ ਦਿੱਤਾ?
ਇਹ ਬਜਰੰਗੀ ਲਜਵਾਣੇ ਦੀ ਵੀਰੇ ਫੀਮੇਲ ਕਾਫ ਆ, ਕੱਟੀ ਦਿੱਤੀ ਆ।
ਠੀਕ ਹੈ। ਕਦੋਂ ਸੂਈ ਹੈ ਬਾਈ ਝੋਟੀ?
ਕੱਲ ਮਾਰਨਿੰਗ ਸੂਈ ਆ ਬਾਈ।
ਕੱਲ ਸਵੇਰ ਹੀ ਸੂਈ ਹੈ।
ਹਾਂਜੀ ਹਾਂਜੀ, 6 ਵਜੇ ਸੂਈ ਆ ਬਾਈ।
ਕੱਲ ਸਵੇਰ ਸੂਈ ਹੈ ਤੇ ਅੱਜ ਆਪਾਂ ਸ਼ਾਮ ਨੂੰ, ਜਾਨੀ ਹਜੇ ਤਾਂ ਦੂਜਾ ਦਿਨ ਹੀ ਇਹਨੂੰ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਬੌਲਾ ਹੈ, ਇਹਦੀ ਜੇ ਆਪਾਂ ਗੱਲ ਨਾ ਕਰੀਏ ਤਾਂ ਪਿਛਲੇ ਸੂਏ 'ਚ ਦੁੱਧ ਇਹਨੇ ਕਿੰਨਾ ਦਿੱਤਾ?
ਪਿਛਲੇ ਸੂਏ 16.5 ਤੋਂ 17 ਕਿਲੋ ਦੁੱਧ ਦਿੱਤਾ ਵੀਰੇ, ਕੰਡੇ ਤੋਲਮਾ।
ਕੰਡੇ ਤੋਲਵਾ ਇਹਨਾਂ ਦੁੱਧ ਦਿੱਤਾ।
ਹਾਂਜੀ ਹਾਂਜੀ।
ਅੱਛਾ, ਐਤਕੀ ਥੋੜਾ ਘੱਟ ਤਿਆਰੀ 'ਚ ਸੂਈ ਹੈ ਜਾਂ ਹਜੇ ਇਹ ਮਤਲਬ ਤਾਜੀ ਸੂਈ ਕਰਕੇ?
ਨਹੀਂ ਵੀਰੇ, ਥੋੜਾ ਜਿਹਾ ਨਾ ਮੈਰਿਜ ਸੀਗੀ ਘਰੇ ਆਪਣੇ, ਉਧਰ ਬਿਜੀ ਰਹਿ ਗਏ ਥੋੜਾ, ਉਧਰ ਜ਼ਿਆਦਾ ਧਿਆਨ ਦਿੱਤਾ ਤੇ ਇਹਦੀ ਵੱਲ ਥੋੜੀ ਗੌਰ ਘੱਟ ਹੋਈ।
ਅੱਛਾ, ਠੀਕ ਹੈ, ਠੀਕ ਹੈ। ਫਿਰ ਵੀ ਕਿੰਨੇ ਕੁ ਦੁੱਧ ਦੀ ਆਸ ਕਰਦੇ ਹੋ ਤੁਸੀਂ ਜੇ ਤੁਹਾਡੇ ਕੋਲ?
ਦੁੱਧ ਵੀਰੇ ਹੁਣ ਜਿਵੇਂ ਮੰਨ ਲਓ ਪਿਛਲੇ ਸੂਏ 17.5 ਕਿਲੋ ਜਾਂ 16 ਕਿਲੋ ਅਸੀਂ ਤੋਲਦੇ ਰਹੇ ਹਾਂ ਕੰਡੇ ਤੇ, 2-3 ਕਿਲੋ ਤਾਂ ਅਕੋਰਡਿੰਗ ਵਧਣਾ ਚਾਹੀਦਾ, ਯਾਨੀ 20 ਕਿਲੋ ਜਾਂ 19 ਕਿਲੋ ਤਾਂ ਬਾਈ ਸੇਵਾ ਨਾਲ ਦੇਣਾ ਚਾਹੀਦਾ ਦੁੱਧ ਮੇਰੇ ਮੁਤਾਬਿਕ।
ਹਾਂ, ਠੀਕ ਹੈ, ਠੀਕ ਹੈ। ਯਾਨੀ ਜੇ ਆਪਣੇ ਕੋਲ ਰਹਿੰਦੀ ਤਾਂ ਆਪਾਂ ਇੰਨਾ ਚੋਲਾਂਗੇ, ਅਗਲੇ ਦੀ ਤਾਂ ਸਾਂਭ ਸੰਭਾਲ ਹੈ ਹਨਾ ਉਹ ਤਾਂ।
ਹਾਂਜੀ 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 ਹਾਂਜੀ।
ਠੀਕ ਹੈ। ਕੀ ਰੇਟ ਰੱਖਦੇ ਹੋ ਇਹਦਾ ਬਈ?
ਰੇਟ ਵੀਰੇ ਦਾ 1,75,000 ਰੁਪਈਆ ਜੀ।
1,75,000।
ਹਾਂਜੀ, ਠੀਕ ਹੈ ਜੀ।
ਤੋਰ ਗਏ ਬਈ ਇਹਨੂੰ ਆਪਾਂ। ਦੋਸਤੋ, ਡਿਮਾਂਡ 1,75,000 ਹੈ। ਸਿੰਗਾਂ ਦੀ ਸ਼ੇਪ ਤੁਸੀਂ ਵੀਡੀਓ ਚੋਂ ਨੋਟ ਕਰ ਲਈ ਹੋਣੀ ਹੈ। ਲੰਬਾਈ ਚੰਗੀ ਹੈ, ਹਾਈਟ ਸੋਹਣੀ ਹੈ, ਵੀਡੀਓ ਬਣ ਰਹੀ ਹੈ ਦੋਸਤੋ ਦੁਪਹਿਰ ਤੋਂ ਥੋੜਾ ਪਰਛਾਵਾਂ ਢਲ ਚੱਲਿਆ, ਜਾਨੀ ਤੁਸੀਂ ਸ਼ਾਮ ਵਾਲਾ ਪੱਖ ਸਮਝ ਲਓ। ਹਵਾਨੇ ਦੀ ਹੁਣ ਦੀ ਤਿਆਰੀ ਤੁਸੀਂ ਇਹਦੀ ਦੇਖ ਲਓ ਇੱਕ ਵਾਰ, ਕਿਉਂਕਿ ਤਾਜ਼ਾ ਸੂਆ ਪਸ਼ੂ ਕੇਰਾਂ ਬੁੱਝ ਜਾਂਦਾ ਹੁੰਦਾ, ਬਾਅਦ ਚ ਦੁੱਧ ਤੇ ਆਉਂਦਾ ਤਾਂ ਫੇਰ ਜ਼ਿਆਦਾ ਨਿਖਰਦਾ।
ਬੋਲਾ ਕੱਢਿਆ ਹੋਇਆ ਬਾਈ।
ਸੋ ਇਹ ਖਾਲੀ ਕਰ ਦਿੰਦੇ ਹੁੰਦੇ ਆ ਬਾਈ ਜਾਂ ਥਣਾਂ 'ਚ ਛੱਡਦੇ ਰਹਿੰਦੇ ਹੋ?
ਨਹੀਂ, ਕੱਢਿਆ ਬਾਈ ਦੁੱਧ ਅੱਜ 7 ਕਿਲੋ ਬੋਲਾ ਕੱਢਿਆ ਵੀਰੇ ਸੁਬਾਹ।
ਠੀਕ ਹੈ,
ਕੱਲ ਵੀ ਕੱਢਿਆ ਸੀਗਾ ਤੇ ਅੱਜ ਵੀ ਕੱਢਿਆ ਜੀ।
ਠੀਕ ਹੈ, ਫੇਰ ਤੋਰ ਦਿਓ ਬਾਈ ਅੱਗੇ ਹੋਰ। ਸੋ ਦੋਸਤੋ ਇਹ ਮੱਝ 1,75,000 ਰੇਟ ਹੈ।
ਠੀਕ ਆ ਬਾਈ,
ਬਜਰੰਗੀ ਲਜਵਾਣੇ ਦੀ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ।
ਉਹ ਵੀ ਦਿਖਾ ਦਿਆਂਗੇ ਆਪਾਂ ਪੂਛ ਪਾਛ ਉਹਦੀ।
ਤੁਹਾਨੂੰ ਕੱਟੀ ਮੈਂ ਦਿਖਾ ਦੂੰਗਾ, ਮੁਰ੍ਹਾ ਨਸਲ ਦੀ ਮੱਝ ਹੈ ਦੋਸਤੋ। ਹਵਾਨਾ ਇਹਦਾ ਹੁਣ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ ਇਸ ਟਾਈਮ ਜਿੰਨੀ ਕੁ ਤਿਆਰੀ ਦਿਸਦੀ ਹੈ। ਬਾਕੀ ਪਸ਼ੂ ਨਿਖਰਦਾ ਦਿਨ ਲੈਂਦਾ, ਉਹ ਪੀਕ ਲੈਵਲ ਫੜੂਗੀ। ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਦੁੱਧ ਬਾਈ ਨੇ ਤੁਹਾਨੂੰ ਦੱਸਤਾ ਵੀ ਪਿਛਲੇ ਸੂਏ ਇਸ ਮੱਝ ਨੇ ਕਿੰਨਾ ਦਿੱਤਾ ਹੈ, ਐਤਕੀ ਕਿੰਨਾ ਚੋਲੋਗੇ ਉਹ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰੂਗਾ। ਸੋ ਇਹਨੇ ਕੱਟੀ ਨੂੰ ਜਨਮ ਦਿੱਤਾ, ਇਹਦਾ ਢਾਂਚਾ ਫੇਰ ਦੇਖ ਲਓ। ਲਖਵੀਰ ਬਾਈ ਫੇਰ ਤੋਰ ਦਿਓ ਮਾੜਾ ਜਿਹਾ।
ਕੋਈ ਚੱਲ
ਪਤਲਾ ਸਿੰਗ ਆ ਬਿਲਕੁਲ। ਹਵਾਨਾ ਇਹਦਾ ਤੁਸੀਂ ਹੁਣ ਵੀਡੀਓ ਤੋਂ ਜੱਜਮੈਂਟ ਕਰ ਹੀ ਸਕਦੇ ਹੋ। ਹਜੇ ਢਿੱਲਾ ਪਿਆ ਹਵਾਨਾ, ਕਿਉਂਕਿ ਪੂਰਾ ਪਸ਼ੂ ਭਰਦਾ ਹੈ, ਜਦੋਂ ਪੀਕ ਲੈਵਲ ਫੜਦਾ ਜਾਊਗਾ ਉਵੇਂ ਉਵੇਂ ਹਵਾਨਾ ਭਰੂਗੀ।
ਗੋਆ ਕਰ
ਇਸ ਟਾਈਮ ਦਾ ਰੁੱਖ ਤੁਸੀਂ ਇਹਦਾ ਦੇਖ ਲਓ। ਸੋ ਬਿਲਕੁਲ ਹੀ ਤਾਜੀ ਸੂਈ ਮੱਝ ਤੁਹਾਨੂੰ ਦਿਖਾ ਰਹੇ ਹਾਂ।
ਕੱਟੀ ਦਿਖਾ ਦੀ, ਬਹੁਤ ਵੱਡੇ ਢਾਂਚੇ।
ਸੋ ਦੱਸੋ ਕੱਟੀ ਦੇਖ ਲਓ ਤੁਸੀਂ, ਮੇਰੇ ਖਿਆਲ ਚ ਕੱਟੀ ਤਾਂ ਜੈਡ ਬਲੈਕ ਹੀ ਆਈ ਆ, ਪੂਛ ਚ ਵਾਲ ਨਹੀਂ ਹੈਗਾ ਕੋਈ ਵਾਈਟ।
ਹਾਂਜੀ ਹਾਂਜੀ, ਜੈਡ, ਹਾਂਜੀ ਜੈਡ ਬਲੈਕ ਹੀ ਹੈ ਬਾਈ।
ਸੋ ਬਜਰੰਗੀ ਲਜਵਾਣੇ ਦੀ ਕੱਟੀ ਹੈ ਦੋਸਤੋ। ਲਖਵੀਰ ਬਾਈ ਖੋਲ ਕੇ ਤੋਰ ਕੱਟੀ ਨੂੰ, ਕੱਟੀ ਨੂੰ ਮਾੜਾ ਜਿਹਾ ਉਧਰ ਨੂੰ ਲੈ ਜਾ ਮੱਝ। ਉਹ ਕੱਟੀ ਦਾ ਢਾਂਚਾ ਤੁਹਾਨੂੰ ਦਿਖਾ ਦਿਆਂ ਦੋਸਤੋ। ਵੈਸੇ ਮੱਝ ਤੁਸੀਂ ਫਿਰਦੀ ਦੇਖ ਹੀ ਰਹੇ ਹੋ, ਹਜੇ ਇਹਨੇ ਤੁਰਨਾ ਤਾਂ ਹੈ ਨਹੀਂ ਖੈਰ, ਪਰ ਫਿਰ ਵੀ ਤੁਸੀਂ ਇਹਦਾ ਸਟਰਕਚਰ ਦੇਖ ਲਓ ਕੱਟੀ ਦਾ। ਠੀਕ ਹੈ ਬਾਈ। ਸੋ ਦੋਸਤੋ ਇਹ ਮੱਝ ਫੋਰ ਸੇਲ ਸੀ ਤੇ ਇੱਕ ਹੀ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ ਸੀ, ਕਿਉਂਕਿ ਬਰੀਡਿੰਗ ਤੇ ਕੰਮ ਆ ਤਾਂ ਪਸ਼ੂ ਇੱਕ ਅੱਧਾ ਬਾਈ ਨੇ ਵੇਚਣਾ ਹੁੰਦਾ। ਅੱਜ ਦੀ ਵੀਡੀਓ ਦਾ ਇਹ ਨਗ, ਇਹ ਮੱਝ ਜਿਹੜੀ ਉਹ ਵਿਕਾਊ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।